ਹਾਂਜੀ ਵੀਰੇ।
ਹੈਲੋ ਗਾਇਸ, ਹੁਣ ਆਪਣੇ ਕੋਲ ਬਹੁਤ ਹੀ ਸੋਹਣੇ ਲੋਅਰ ਵੀ ਆਏ ਆ, ਤੁਹਾਨੂੰ ਉਹਦੀ ਵੀ ਵੈਰਾਈਟੀ ਦਿਖਾ ਦਿੰਦੇ ਆ। ਸਿਰਫ ਪੰਜ ਸੌ ਦੇ ਦੋ ਪੀਸ, ਢਾਈ ਸੌ ਰੁਪਏ ਤੇ ਕੁਆਲਿਟੀ ਬੈਸਟ ਹੋਊਗੀ।
ਓਕੇ
ਸਾਈਜ਼ ਸਾਰੇ ਮਿਲ ਜਾਣਗੇ, M L, X L, double X L, triple X L, four X L। ਤੁਸੀਂ ਚੈੱਕ ਕਰ ਸਕਦੇ ਹੋ, ਸਿਰਫ ਪੰਜ ਸੌ ਦੇ ਦੋ ਪੀਸ, ਸਿਰਫ ਢਾਈ ਸੌ ਰੁਪਏ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ।
ਓ ਢਾਈ ਸੌ ਦਾ ਪੀਸ ਪਊ ਬਸ ਜੀ, ਪੰਜ ਸੌ ਦੇ ਦੋ ਪੀਸ।
ਮੈਂ ਕਹਿੰਦਾ ਏ ਕਲਾਸ ਵੈਰਾਈਟੀ, ਪੰਜ ਸੌ ਦੇ ਦੋ। ਇਹ ਮਾਰਕੀਟ ਤੁਹਾਨੂੰ ਪੰਜ ਸੌ ਛੇ ਸੌ ਦਾ ਮਿਲੂਗਾ, ਆਪਣੇ ਕੋਲ ਸਿਰਫ ਪੰਜ ਸੌ ਦੇ ਦੋ ਮਿਲਣਗੇ ਤੇ ਸਾਈਜ਼ ਵੀ ਸਾਰੇ ਮਿਲ ਜਾਣਗੇ।
ਦੇਖਣ ਨੂੰ ਪਤਾ ਲੱਗਦਾ।
ਆਹ ਦੇਖੋ ਜੀ, ਤੇ ਜੀ ਭਾਜੀ ਪੰਜ ਐਕਸਲ ਵੀ ਸਿਰਫ ਦੋ ਸੌ ਪੰਜਾਹ, ਪੰਜ ਸੌ ਦੇ ਦੋ ਪੀਸ ਆ।
ਹਾਂ, ਕੁਆਲਿਟੀ ਵੀਰੇ ਦੇਖ ਕੇ ਪਤਾ ਲੱਗ ਜਾਂਦਾ ਵੀਰੇ, ਬਹੁਤ ਸੋਹਣੇ ਸੋਹਣੇ।
ਜਿਹੜਾ ਮਰਜ਼ੀ ਆਰਟੀਕਲ ਆ ਕੇ ਲੈ ਜਾਓ ਤੇ ਕੁਆਲਿਟੀ ਬੈਸਟ ਹੋਊਗੀ, ਕਲਰ ਸਾਰੇ ਮਿਲ ਜਾਣਗੇ, M L, X L, double X L, ਸਿਰਫ ਪੰਜ ਸੌ ਦੇ ਦੋ ਪੀਸ।
Okay ਵੀਰੇ।
ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆਏ ਆ, ਮੇਰੇ ਸਟੋਰ ਤੇ ਵਿਜ਼ਿਟ ਕਰੋ।
ਬਹੁਤ ਵੈਰਾਈਟੀ ਵੀ ਕਾਫੀ ਪਈ ਹੈ ਬਾਈ ਕੋਲੇ।
ਬਹੁਤ ਹੀ ਜੈਨੂਇਨ ਕੱਪੜੇ ਆ, ਕੁਆਲਿਟੀ ਬੈਸਟ ਹੋਊਗੀ, ਹਰ ਮਾਲ ਦੀ ਗਾਰੰਟੀ ਹੋਊਗੀ ਤੇ ਕੁਆਲਿਟੀ ਬੈਸਟ ਹੋਊਗੀ।
ਠੀਕ, ਬਾਕੀ ਤੁਸੀਂ ਆਹ ਦੇਖ ਲਓ।
ਹਾਂਜੀ, ਬਹੁਤ ਸੋਹਣੇ ਸੋਹਣੇ ਆ, ਦੇਖੋ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਸਾਈਜ਼ ਮਿਲ ਜਾਣਗੇ। ਆ ਦੇਖੋ ਜੀ, ਥ੍ਰੀ ਐਕਸਲ, ਫੋਰ ਐਕਸਲ ਉਹ ਸਟ੍ਰੈਚੇਬਲ ਕਪੜਾ ਚੈੱਕ ਤੇ ਏ ਕਲਾਸ ਵੈਰਾਈਟੀ ਚੈੱਕ ਕਰੋ, ਫੈਬਰਿਕ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਸਟ੍ਰੈਚੇਬਲ ਹੋਣਗੇ।
ਹਾਂਜੀ ਵੀਰੇ।
ਆ ਦੇਖੋ ਜੀ, ਮੈਂ ਕਹਿੰਦਾ ਪੰਜ ਸੌ ਦੇ ਦੋ ਪੀਸ, ਜਦੋਂ ਮਰਜ਼ੀ ਲੈ ਜਾਓ, ਮੈਨੂੰ ਫੋਨ ਕਰੋ, ਤੁਹਾਨੂੰ ਮੁੰਡਾ ਲੈਣ ਆਊਗਾ।
ਸਟ੍ਰੈਚੇਬਲ ਹੋਣਗੇ। ਓਕੇ ਵੀਰੇ,
ਚੌੜਾ ਬਾਜ਼ਾਰ, ਲੁਧਿਆਣਾ, ਘੰਟਾ ਘਰ।
ਠੀਕ।
ਠੀਕ ਹੈ ਜੀ, quality best, A class variety, ਪੰਜ ਸੌ ਦੇ ਦੋ ਪੀਸ, ਢਾਈ ਸੌ ਰੁਪਏ।
ਓਕੇ ਵੀਰੇ, ਓਕੇ।
Thank you.